ਇਹ ਬਹੁਤ ਹੀ ਨਦਪਤੀ ਕਥਾ ਬਿਲਕੁਲ ਜੀ ਬੜੀ ਦੁਖਦਾਈ ਖਬਰ ਆ ਪੂਰੀ ਪੰਜਾਬੀ ਸੰਗੀਤ ਜਗਤ ਵਾਸਤੇ ਬਹੁਤ ਵੱਡੀ ਗੱਲ ਆ ਇਹ ਦੁੱਖ ਦੀ ਘੜੀ ਜਿਹੜੀ ਹੈ ਇਹ ਬਹੁਤ ਅਰਦਾਸਾਂ ਹੋ ਰੀਆਂ ਸੀ ਵੀ ਨਾ ਆਵੇ ਪਰ ਅੱਜ ਰਾਜਵੀਰ ਜਵੰਦਾ ਸਾਡਾ ਭਰਾ ਇਸ ਸੰਸਾਰ ਦੇ ਵਿੱਚ ਨਹੀਂ ਰਿਹਾ ਬਹੁਤ ਭਰਿਆ ਹੋਇਆ ਮਨ ਜੀ ਬਹੁਤ ਅੱਛਾ ਸੋਹਣਾ ਸੁਨੱਖਾ ਅੱਛੀ ਆਵਾਜ਼ ਔਰ ਜਿੰਨੇ ਵੀ ਉਹਨਾਂ ਦੇ ਗੀਤ ਆਏ ਨੇ ਸਾਰੇ ਬਹੁਤ ਹੀ ਬਾ ਕਮਾਲ ਸੀਗੇ ਪਰ ਪ੍ਰਮਾਤਮਾ ਦੇ ਰੰਗ ਪ੍ਰਮਾਤਮਾ ਹੀ ਜਾਣਦਾ ਜੀ ਉਹ ਸਾਡੇ ਚ ਨਹੀਂ ਰਹੇ ਪਰ ਰਾਜਵੀਰ ਜਵੰਦਾ ਦੀ ਆਵਾਜ਼ ਹਮੇਸ਼ਾ ਪੰਜਾਬ ਦੇ ਵਿੱਚ ਜਿੱਥੇ ਵੀ ਪੰਜਾਬੀ ਵਸਦੇ ਨੇ ਉਹਨਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਵਸਦੀ ਰਹੇਗੀ ਕਿ ਕਿਸ ਤਰ੍ਹਾਂ ਨਾ ਜੀ ਮੈਂ ਆਵਾਰਾ ਪਸ਼ੂਆਂ ਕਾਰਨ ਬਹੁਤ ਉਰੀ ਗਈ ਇਹਨੂੰ ਬਚਾਉਣ ਦੇ ਵਿਚਾਰ ਲਈ ਕੀ ਲੱਗਦਾ ਵੀ ਸਰਕਾਰ ਹਾਂ ਬਿਲਕੁਲ ਜੀ ਵੈਸੇ ਤਾਂ ਬੜੀ ਪਰਤਾਲ ਹੋਣੀ ਚਾਹੀਦੀ ਹੈ ਪ੍ਰੋਪਰ ਜੀ ਕਿਵੇਂ ਘਟਨਾ ਵਾਪਰੀ ਹੈ ਕਿਉਂਕਿ ਇਹ ਆਵਾਰਾ ਪਸ਼ੂ ਇਕੱਲੇ ਆਪਣੇ ਪੰਜਾਬ ਚ ਨਹੀਂ ਪੂਰੇ ਦੇਸ਼ ਦੇ ਵਿੱਚ ਹੀ ਆਵਾਰਾ ਪਸ਼ੂਆਂ ਦੀ ਬੜੀ ਪਰਮਾਰ ਆ ਕਾਊਸਸ ਆਪਾਂ ਦਿੰਨੇ ਆ ਜੀ ਜਿਹੜਾ ਕਾਊਸਸ ਦਾ ਜਿਹੜਾ ਪੈਸਾ ਜਿਹੜਾ ਉਹ ਸਿਰਫ ਗਊਆਂ ਦੀ ਸ਼ਾਮ ਸੰਭਾਲ ਲਈ ਹੁੰਦਾ ਜੀ ਪੂਰੇ ਦੇਸ਼ ਦੇ ਵਿੱਚ ਕਾਊਸਸ ਜਿਹੜਾ ਆਉਂਦਾ ਤੇ ਉਹਦਾ ਹਿਸਾਬ ਕਿਤਾਬ ਔਰ ਜਿਹੜੇ ਆਵਾਰਾ ਪਸ਼ੂ ਨੇ ਉਹਨਾਂ ਦੀ ਪ੍ਰੋਪਰ ਰੱਖ ਰਖਾ ਜਿਹੜੀ ਆ ਹੋਣੀ ਚਾਹੀਦੀ ਹੈ ਬੜਾ ਜ਼ਰੂਰੀ ਹੈ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਜੀ ਵੱਡਾ ਨੁਕਸਾਨ ਜਿਹੜਾ ਪਹਿਲਾਂ ਹੁੰਦਾ ਆ ਅੱਗੇ ਵੀ ਹੋ ਸਕਦਾ ਹੈ ਸਖਤ ਕਾਨੂੰਨ ਬਣਨਾ ਚਾਹੀਦਾ ਹੈ ਬਿਲਕੁਲ ਸਖਤ ਕਾਨੂੰਨ ਬਣਨਾ ਚਾਹੀਦਾ ਜੀ ਸੜਕਾਂ ਦੇ ਉੱਪਰ ਆਵਾਰਾ ਪਸ਼ੂ ਜਿਹੜੇ ਆ ਜਿਹੜਾ ਕਾਊਸਿਸ ਜਿਹੜਾ ਨਾ ਜੀ ਉਹ ਬੇਸਿਕਲੀ ਲੈ ਇਸ ਕਰਕੇ ਜਾਂਦਾ ਵੀ ਉਹਦੀ ਸਾਂਭ ਸੰਭਾਲ ਉਹਨਾਂ ਦੀ ਰੱਖੀ ਜਾਵੇ ਜਿਹੜੀਆਂ ਗਊਸ਼ਾਲਾ ਨੇ ਉੱਥੇ ਪ੍ਰੋਪਰ ਉਹਨਾਂ ਦਾ ਰੱਖ ਰਖਾਅ ਹੋਵੇ ਔਰ ਆਵਾਰਾ ਪਸ਼ੂ ਜਿਹੜੇ ਵੀ ਜੰਨੀਆਂ ਵੀ گاਵਾਂ ਨੇ ਉਹ ਸੜਕਾਂ ਦੇ ਉੱਪਰ ਨਾ ਰਹਿਣ ਮੈਂ ਵਿਧਾਨ ਸਭਾ ਦੇ ਵਿੱਚ ਵੀ ਗੱਲ ਕੀਤੀ ਸੀਗੀ ਕਿ ਜਿਹੜੀਆਂ ਗਊਆਂ ਨੇ ਆਪਾਂ ਵੈਸੇ ਤਾਂ ਮਾਂ ਕਹਿੰਦੇ ਆਪਣੀ ਪਰ ਉਹ ਸੜਕਾਂ ਦੇ ਉੱਪਰ ਉਹ ਕਾਤਲ ਬਣ ਕੇ ਘੁੰਮਰੀਆਂ ਨੇ ਜੀ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ ਬਹੁਤ ਸਾਰੀਆਂ ਦੀ ਜਾਨ ਚਲੀ ਜਾਂਦੀ ਹੈ ਕੋਈ ਨਾ ਕੋਈ ਪੂਰੇ ਦੇਸ਼ ਦੇ ਵਿੱਚ ਹੀ ਸਖਤ ਕਾਨੂੰਨ ਜਿਹੜਾ ਬਣਨਾ ਚਾਹੀਦਾ ਤਾਂ ਕਿ ਵਾਰਾ ਪਸ਼ੂਆਂ ਨੂੰ ਪ੍ਰਾਪਰ ਤਰੀਕੇ ਨਾਲ ਰੱਖ ਰਖਾ ਕੀਤਾ ਜਾਵੇ ਕੋਈ ਜਿਵੇਂ ਰਾਜਵੀਰ ਜਵੰਦਾ ਸਾਡੇ ਭਰਾ ਦੀ ਡੈਥ ਹੋਈ ਐਕਸੀਡੈਂਟ ਕਰਕੇ ਵਾਰਾ ਪਸ਼ੂ ਦੇ ਨਾਲ ਕੋਈ ਇਦਾਂ ਦੀ ਹੋਰ ਘਟਨਾ ਨਾ ਹੋਵੇ ਬਿਲਕੁਲ ਜੀ ਬੜੀ ਦੁਖਦਾਈ ਖਬਰ ਆ ਪੂਰੀ ਪੰਜਾਬੀ ਸੰਗੀਤ ਜਗਤ ਵਾਸਤੇ ਬਹੁਤ ਵੱਡੀ ਗੱਲ ਆ ਇਹ ਦੁੱਖ ਦੀ ਘੜੀ ਜਿਹੜੀ ਐ ਇਹ ਬਹੁਤ ਅਰਦਾਸਾਂ ਹੋ ਰਹੀਆਂ ਸੀ ਵੀ ਨਾ ਆਵੇ ਪਰ ਅੱਜ ਰਾਜਵੀਰ ਜਵੰਦਾ ਸਾਡਾ ਭਰਾ ਇਸ ਸੰਸਾਰ ਦੇ ਵਿੱਚ ਨਹੀਂ ਰਿਹਾ ਬਹੁਤ ਭਰਿਆ ਹੋਇਆ ਮਨਜੀ ਬਹੁਤ ਅੱਛਾ ਸੋਹਣਾ ਸੁਨੱਖਾ ਅੱਛੀ ਆਵਾਜ਼ ਔਰ ਜਿੰਨੇ ਵੀ ਉਹਨਾਂ ਦੇ ਗੀਤ ਆਏ ਨੇ ਸਾਰੇ ਬਹੁਤ ਹੀ ਬਾਕਮਾਲ ਸੀਗੇ ਪਰ ਪ੍ਰਮਾਤਮਾ ਦੇ ਰੰਗ ਪ੍ਰਮਾਤਮਾ ਹੀ ਜਾਣਦਾ ਹੈ ਜੀ ਉਹ ਸਾਡੇ ਚ ਨਹੀਂ ਰਹੇ ਪਰ ਰਾਜਵੀਰ ਜਵੰਦਾ ਦੀ ਆਵਾਜ਼ ਹਮੇਸ਼ਾ ਪੰਜਾਬ ਦੇ ਵਿੱਚ ਜਿੱਥੇ ਵੀ ਪੰਜਾਬੀ ਵਸਦੇ ਨੇ ਉਹਨਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਵਸਦੀ ਰਹੇਗੀ ਇਹ ਟਿਸਟਨ ਗੱਲ ਉਹ ਜਿਵੇਂ ਆਵਾਰਾ ਪਸ਼ੂਆਂ ਕਾਰਨ ਬਹੁਤ ਰੋਈ ਹੈ ਜੀ ਉਹਨਾਂ ਬਚਾਰ ਦੇ ਵਿਚ ਆਉਂਦੇ ਆ ਕੀ ਲੱਗਦਾ ਵੀ ਸਰਕਾਰ ਹਾਂ ਬਿਲਕੁਲ ਜੀ ਵੈਸੇ ਤਾਂ ਪੜ੍ਹ ਦੀ ਪੜਤਾਲ ਹੋਣੀ ਚਾਹੀਦੀ ਹੈ ਪ੍ਰੋਪਰ ਜੀ ਕਿਵੇਂ ਘਟਨਾ ਵਾਪਰੀ ਹੈ ਕਿਉਂਕਿ ਆਵਾਰਾ ਪਸ਼ੂ ਇਕੱਲੇ ਆਪਣੇ ਪੰਜਾਬ ਚ ਨਹੀਂ ਪੂਰੇ ਦੇਸ਼ ਦੇ ਵਿੱਚ ਹੀ ਆਵਾਰਾ ਪਸ਼ੂਆਂ ਦੀ ਬੜੀ ਪਰਮਾਰ ਆ ਕਾਊਸਸ ਖਪਾ ਦੇਣੇ ਆ ਜੀ ਜਿਹੜਾ ਕਾਊਸਸ ਦਾ ਜਿਹੜਾ ਪੈਸਾ ਜਿਹੜਾ ਉਹ ਸਿਰਫ ਗਊਆਂ ਦੀ ਸ਼ਾਮ ਸੰਭਾਲ ਲਈ ਹੁੰਦਾ ਜੀ ਪੂਰੇ ਦੇਸ਼ ਦੇ ਵਿੱਚ ਕਾਊਸਸ ਜਿਹੜਾ ਆਉਂਦਾ ਤੇ ਉਹਦਾ ਹਿਸਾਬ ਕਿਤਾਬ ਔਰ ਜਿਹੜੇ ਆਵਾਰਾ ਪਸ਼ੂ ਨੇ ਉਹਨਾਂ ਦੀ ਪ੍ਰੋਪਰ ਰੱਖ ਰਖਾ ਜਿਹੜੀ ਆ ਹੋਣੀ ਚਾਹੀਦੀ ਹੈ ਬੜਾ ਜ਼ਰੂਰੀ ਹੈ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਜੀ ਵੱਡਾ ਨੁਕਸਾਨ ਜਿਹੜਾ ਪਹਿਲਾਂ ਹੁੰਦਾ ਹੈ ਅੱਗੇ ਵੀ ਹੋ ਸਕਦਾ ਹੈ ਸਖਤ ਤੱਕ ਉਹਨਾਂ ਨੂੰ ਬੰਦਨਾ ਚਾਹੀਦਾ ਹੈ ਬਿਲਕੁਲ ਸਖਤ ਕਾਨੂੰਨ ਬੰਦਨਾ ਚਾਹੀਦਾ ਜੀ ਸੜਕਾਂ ਦੇ ਉੱਪਰ ਆਵਾਰਾ ਪਸ਼ੂ ਜਿਹੜੇ ਆ ਜਿਹੜਾ ਕਾਫਸਸ ਜਿਹੜਾ ਨਾ ਜੀ ਉਹ ਬੇਸਿਕਲੀ ਲੈ ਇਸ ਕਰਕੇ ਜਾਂਦਾ ਵੀ ਉਹਦੀ ਸਾਂਭ ਸੰਭਾਲ ਉਹਨਾਂ ਦੀ ਰੱਖੀ ਜਾਵੇ ਜਿਹੜੀਆਂ ਗਊਸ਼ਾਲਾ ਨੇ ਉੱਥੇ ਪ੍ਰੋਪਰ ਉਹਨਾਂ ਦਾ ਰੱਖ ਰਖਾਓ ਹੋਵੇ ਔਰ ਆਵਾਰਾ ਪਸ਼ੂ ਜਿਹੜੇ ਵੀ ਸੜਕਾਂ ਦੇ ਉੱਪਰ ਨਾਰਾਣ ਮੈਂ ਵਿਧਾਨ ਸਭਾ ਦੇ ਵਿੱਚ ਵੀ ਗੱਲ ਕੀਤੀ ਸੀਗੀ ਕਿ ਜਿਹੜੀਆਂ ਗਊਆਂ ਨੇ ਆਪਾਂ ਵੈਸੇ ਤਾਂ ਮਾਂ ਕਹਿੰਦੇ ਆਪਣੀ ਪਰ ਉਹ ਸੜਕਾਂ ਦੇ ਉੱਪਰ ਉਹ ਕਾਤਲ ਬਣ ਕੇ ਘੁੰਮਰੀਆਂ ਨੇ ਜੀ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ ਬਹੁਤ ਸਾਰੀਆਂ ਦੀ ਜਾਨ ਚਲੀ ਜਾਂਦੀ ਹੈ ਤੇ ਕੋਈ ਨਾ ਕੋਈ ਪੂਰੇ ਦੇਸ਼ ਦੇ ਵਿੱਚ ਹੀ ਸਖਤ ਕਾਨੂੰਨ ਜਿਹੜਾ ਬਣਨਾ ਚਾਹੀਦਾ ਤਾਂ ਕਿ ਵਾਰਾ ਪਸ਼ੂਆਂ ਨੂੰ ਪ੍ਰਾਪਰ ਤਰੀਕੇ ਨਾਲ ਰੱਖ-ਰਖਾ ਕੀਤਾ ਜਾਵੇ ਕੋਈ ਜਿਵੇਂ ਰਾਜਵੀਰ ਜਵੰਦਾ ਸਾਡੇ ਭਰਾ ਦੀ ਡੈਥ ਹੋਈ ਐਕਸੀਡੈਂਟ ਕਰਕੇ ਵਾਰਾ ਪਸ਼ੂ ਦੇ ਨਾਲ ਕੋਈ ਇਦਾਂ ਦੀ ਹੋਰ ਘਟਨਾ ਨਾ ਹੋਵੇ